ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਦੋ ਰੰਗ ਦਾ ਬੁਣਾਈ ਕਰਨੀ ਦੱਸਾਂਗੇ ਤੇ ਇਹਦੇ ਵਿੱਚ ਅਸੀਂ ਤੁਹਾਨੂੰ ਡਿਜ਼ਾਈਨ ਪਾਉਣਾ ਵੀ ਦੱਸਾਂਗੇ। ਹੁਣ ਅਸੀਂ ਬੇਸ ਬਣਾ ਚੁੱਕੇ ਹਾਂ, ਥੱਲੇ ਬਾਰਡਰ ਬਣਿਆ ਹੋਇਆ ਹੈ, ਉੱਪਰ ਅਸੀਂ ਨੀਲੇ ਰੰਗ ਦੀ ਦੋ ਸਲਾਈਆਂ ਪਾ ਚੁੱਕੇ ਹਾਂ। ਉੱਪਰ ਅਸੀਂ ਚਾਰ ਚਾਰ ਦੀ ਸਲਾਈਆਂ ਨਾਲ ਬੁਣਾਈ ਸ਼ੁਰੂ ਕਰਾਂਗੇ। ਤੇ ਹੁਣ ਅਸੀਂ ਆਹ ਤੁਹਾਨੂੰ ਉੱਨ ਜੋੜਨੀ ਦੱਸਾਂਗੇ ਕਿਸ ਤਰ੍ਹਾਂ ਅਸੀਂ ਧਾਗਾ ਨਾਲ ਉੱਨ ਦੂਸਰਾ ਗੋਲਾ ਨਾਲ ਅਟੈਚ ਕਰਨਾ। ਦੇਖੋ, ਇਸ ਤਰ੍ਹਾਂ ਨਾ ਇਹਦੇ ਨਾਲ ਬੰਨ੍ਹ ਲੈਣੀ। ਹੁਣ ਆਪਾਂ ਬੁਣਾਈ ਕਰਨੀ ਸ਼ੁਰੂ ਕਰਾਂਗੇ ਤੇ ਨਾਲ ਨਾਲ ਸਵੈਟਰ ਦੀ ਬੁਣਾਈ ਵੀ ਕਰਾਂਗੇ ਤੇ ਤੁਹਾਨੂੰ ਡਿਜ਼ਾਈਨ ਪਾਉਣਾ ਵੀ ਦੱਸਾਂਗੇ। ਇਸ ਤਰ੍ਹਾਂ ਬੰਨ੍ਹ ਕੇ ਹੁਣ ਅਸੀਂ ਬੁਣਾਈ ਸ਼ੁਰੂ ਕਰਾਂਗੇ। ਪਹਿਲਾ ਕੁੰਡਾ ਅਸੀਂ ਬਿਨਾਂ ਬੁਣੇ ਤੋਂ ਰੱਖਦੀ ਹੁੰਦੀ ਹੈ, ਅਸੀਂ ਬਿਨਾਂ ਬੁਣੇ ਤੋਂ ਉਤਾਰ ਲੈਣਾ। ਇਸ ਤਰ੍ਹਾਂ ਕਰਕੇ ਬੁਣਾਈ ਸ਼ੁਰੂ ਕਰਦੇ ਤੇ ਇੱਕ ਕੁੰਡਾ ਅਸੀਂ ਸਿੱਧਾ ਬਣਾਉਣਾ ਤੇ ਦੂਜਾ ਅਸੀਂ ਉਲਟਾ ਬਣਾਉਣਾ। ਦੇਖੋ, ਇਹ ਡਿਜ਼ਾਈਨ ਬਣਦਾ ਜਾਊਗਾ ਆਪਣੇ ਆਪ, ਬਹੁਤ ਸੋਹਣਾ ਲੱਗਦਾ ਹੈ। ਜਿਹੜੇ ਮੇਰੇ ਭੈਣਾਂ ਨੂੰ ਨਵੀਆਂ ਸਵੈਟਰ ਬਣਾਉਂਦੀਆਂ ਮੇਰੇ ਭੈਣਾਂ, ਉਹ ਇਸ ਤਰ੍ਹਾਂ ਡਿਜ਼ਾਈਨ ਪਾ ਕੇ ਆਪਣੀ ਬੱਚੇ ਦਾ ਕੋਟੀ, ਸਵੈਟਰ ਕੁਛ ਵੀ ਤਿਆਰ ਕਰ ਸਕਦੇ ਹੈ। ਦੇਖੋ, ਆਹ ਜਿਹੜਾ ਧਾਗੇ ਇਸ ਨੂੰ ਨਾਲ ਦੀ ਨਾਲ ਇਸ ਤਰ੍ਹਾਂ ਲਪੇਟ ਲੈਣਾ। ਹੁਣ ਅਸੀਂ ਦੂਸਰਾ ਰੰਗ ਸ਼ੁਰੂ ਕੀਤਾ। ਦੇਖੋ, ਇਸ ਤਰ੍ਹਾਂ ਹੀ ਬਣਾਉਣੀ, ਸਿੱਧੀ ਸਿਲਾਈ ਬਣਾਉਣੀ ਹੈ ਤੇ ਉਲਟੀ ਸਿਲਾਈ ਅਸੀਂ ਉਲਟੀ ਹੀ ਬਣਾਵਾਂਗੇ। ਪਤਾ ਹੁੰਦਾ ਸਾਧੂ ਸੰਤਾਂ ਮਹਾਤਮਾ ਨੂੰ ਭਈਆ। ਇਹ ਸਾਡੀ ਸਿਲਾਈ ਬਣ ਕੇ ਪੂਰੀ ਹੋ ਚੁੱਕੀ ਹੈ। ਹੁਣ ਆਪਾਂ ਉਲਟੀ ਸਿਲਾਈ ਉਲਟੀ ਹੀ ਬਣਾਵਾਂਗੇ ਪੂਰੀ। ਇਹਦੇ 'ਚ ਅਸੀਂ ਕੋਈ ਡਿਜ਼ਾਈਨ ਨਹੀਂ ਪਾਉਣਾ। ਤੁਹਾਨੂੰ ਚਾਰ ਸਿਲਾਈਆਂ ਹੁਣ ਇਸ ਤਰ੍ਹਾਂ ਬਣਾਉਣੀ ਸਿੱਧੀ ਪੁੱਠੀ ਦੀਆਂ। ਸਿਲਾਈ ਹੁਣ ਅਸੀਂ ਤੀਸਰੀ ਸਿਲਾਈ ਸਿੱਧੀ ਸ਼ੁਰੂ ਕਰ ਚੁੱਕੇ ਆ। ਦੋ ਸਿਲਾਈਆਂ ਸਾਡੀਆਂ ਬਣ ਗਈਆਂ ਨੀਚੇ। ਆਹ ਦੇਖੋ, ਇਹ ਬਣ ਕੇ ਚਾਰ ਸਿਲਾਈਆਂ ਪਾ ਕੇ ਫਿਰ ਤੁਹਾਨੂੰ ਅਸੀਂ ਦੱਸਦੇ ਹਾਂ। ਸਿੱਧੀ ਸਿਲਾਈ ਆਪਾਂ ਸਿੱਧੀ ਪਾਵਾਂਗੇ। ਪੂਰੀ ਹੋ ਗਈ ਆ। ਹੁਣ ਤਿੰਨ ਸਿਲਾਈਆਂ ਪੂਰੀਆਂ ਹੋ ਗਈਆਂ। ਹੁਣ ਆਪਾਂ ਚੌਥੀ ਸਿਲਾਈ ਉਲਟੀ ਬਣਾਵਾਂਗੇ।
ਹੁਣ ਚੌਥੀ ਸਿਲਾਈ ਸਾਡੀ ਉਲਟੀ ਸ਼ੁਰੂ ਹੋ ਗਈ ਹੈ। ਹੁਣ ਆਪਾਂ ਇਸ ਤੋਂ ਬਾਅਦ ਸਿੱਧੀ ਸਿਲਾਈ ਰੰਗ ਚੇਂਜ ਕਰਨਾ ਤੇ ਡਿਜ਼ਾਈਨ ਪਾਵਾਂਗੇ। ਹੁਣ ਸਾਡੇ ਚਾਰ ਸਿਲਾਈਆਂ ਪੂਰੀਆਂ ਹੋ ਗਈਆਂ। ਇਸ ਤਰ੍ਹਾਂ ਸਾਡਾ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਦੇਖੋ, ਹੁਣ ਆਪਾਂ ਇਸ ਦੇ ਉੱਤੇ ਨੀਲਾ ਰੰਗ ਲਾਵਾਂਗੇ ਤੇ ਸਿਲਾਈ ਤੇ ਡਿਜ਼ਾਈਨ ਪਾਉਂਦੇ ਜਾਵਾਂਗੇ। ਦੇਖੋ, ਹੁਣ ਸਾਡੀ ਪੰਜਵੀਂ ਸਿਲਾਈ ਸ਼ੁਰੂ ਹੈ ਡਿਜ਼ਾਈਨ ਦੀ। ਇੱਕ ਕੁੰਡਾ ਸਿੱਧਾ ਬਣਾਉਣਾ, ਇੱਕ ਉਲਟਾ ਬਣਾਉਣਾ, ਬਸ ਇਹੀ ਰਿਪੀਟ ਕਰਦੇ ਨੇ ਜਾਣਾ। ਅਸੀਂ ਕਰਦੇ ਨੇ ਅਸੀਂ ਇਹ ਵਾਲੀ ਸਿਲਾਈ, ਅਸੀਂ ਸਿੱਧੀ ਸਿਲਾਈ ਪੂਰੀ ਕਰਨੀ। ਉਸ ਤੋਂ ਬਾਅਦ ਉਲਟੀ ਸਿਲਾਈ ਉਲਟੀ ਪਾਵਾਂਗੇ, ਚਾਰ ਸਿਲਾਈਆਂ ਬਣਾ ਕੇ ਫਿਰ ਪੰਜਵੀਂ, ਉਸ ਤੋਂ ਬਾਅਦ ਅਗਲਾ ਰੰਗ ਚੇਂਜ ਕਰਨਾ ਤੇ ਅਸੀਂ ਡਿਜ਼ਾਈਨ ਬਣਾਵਾਂਗੇ। ਇਸ ਤਰ੍ਹਾਂ ਸਾਡਾ ਡਿਜ਼ਾਈਨ ਬਣਦਾ ਜਾਊਗਾ। ਇੱਕ ਇੱਕ ਕੁੰਡਾ ਸਿੱਧਾ ਤੇ ਇੱਕ ਉਲਟਾ, ਇਹੀ ਰਿਪੀਟ ਕਰਦੇ ਜਾਣਾ ਫਿਰ ਅਸੀਂ। ਹੁਣ ਆਪਾਂ ਉਲਟੀ ਸਿਲਾਈ ਉਲਟੀ। ਦੇਖੋ, ਇਸ ਤਰੀਕੇ ਨਾਲ ਇਹ ਸਾਡਾ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਇਸ ਤਰ੍ਹਾਂ ਸਾਡੇ ਸਾਰੇ ਉੱਪਰ ਬੁਣਾਈ ਹੁੰਦੀ ਜਾਣੀ। ਦੇਖੋ, ਇਸ ਤਰ੍ਹਾਂ ਸਾਡਾ ਇਹ ਡਿਜ਼ਾਈਨ ਬਣਦਾ ਸ਼ੁਰੂ ਹੈ। ਜਿਹੜੇ ਮੇਰੇ ਭੈਣਾਂ ਬਹੁਤੇ ਡਿਜ਼ਾਈਨ ਔਖੇ ਨਹੀਂ ਸਮਝ ਆਉਂਦੇ, ਉਹ ਤਾਂ ਇਸ ਤਰ੍ਹਾਂ ਦੋ ਰੰਗ ਦਾ ਡਿਜ਼ਾਈਨ ਬਣਾ ਸਕਦੀਆਂ ਬੱਚੇ ਦੇ ਕੋਲੇ। ਦੇਖੋ, ਇਸੇ ਤਰ੍ਹਾਂ ਇਹੀ ਰਿਪੀਟ ਕਰ ਦੇਣਾ ਅਸੀਂ ਉੱਪਰ ਤੱਕ ਚੜ੍ਹਨ। ਹੁਣ ਅਸੀਂ ਇਹ ਸਾਡੇ ਚਾਰ ਸਿਲਾਈਆਂ ਪੂਰੀਆਂ ਹੋ ਗਈਆਂ। ਹੁਣ ਇਸ ਦੇ ਅੱਗੇ ਅਸੀਂ ਇਹ ਵਾਲਾ ਦੂਸਰਾ ਕਲਰ ਲਾ ਕੇ ਇਸ ਤਰ੍ਹਾਂ ਡਿਜ਼ਾਈਨ ਬਣਾ ਦੇਣਾ। ਸਿੱਧੀ ਇੱਕ ਕੁੰਡਾ ਸਿੱਧਾ ਤੇ ਇੱਕ ਪੁੱਠਾ ਬਣਾਉਣਾ, ਇੱਕ ਸਿਲਾਈ ਜਾਣਾ, ਉਸ ਤੋਂ ਬਾਅਦ ਸਿੱਧੀ ਪੁੱਠੀ ਸਿਲਾਈ ਬਣਾ ਜਾਣਾ। ਚਾਰ ਸਿਲਾਈਆਂ ਰਿਪੀਟ ਕਰਕੇ ਫਿਰ ਅਸੀਂ ਦੂਸਰਾ ਰੰਗ ਸ਼ੁਰੂ ਕਰਨਾ, ਫਿਰ ਇਸ ਤਰ੍ਹਾਂ ਬਣਾਉਣਾ। ਇਸ ਤਰ੍ਹਾਂ ਸਾਡਾ ਬਣਦਾ ਜਾਣਾ ਡਿਜ਼ਾਈਨ ਅੱਗੇ ਤੱਕ। Thank you, Sat Sri Akal.